ਬਿਲਡਿੰਗ ਹੈ ਨਾ, ਝਾੜੀਆਂ ਦੇ ਓਹਲੇ ਹੋਇਆ ਪਿਆ ਕੰਮ। ਇੱਕ ਮਿੰਟ ਦੇਖਦਾ।
ਵਿਚਾਰੀ ਐਡੀ ਸੋਹਣੀ।
ਆਹ ਤਾਂ ਕੁਛ ਹੋਰ ਹੀ ਹੈ। ਆਹ ਆ ਗਿਆ। ਆਹ ਸੀ ਇੱਥੇ, ਇੱਥੇ
ਅੱਗੋਂ ਕਰਮਾਂ ਦੀਆਂ ਗੱਲਾਂ ਜਿੰਨਾ ਅਗਲਾ।
ਆਹ ਸੀਗਾ ਛਾਪੇ ਵਾਲੀ ਮਾਂ GTV। ਆਏ ਆਏ ਛਾਪਿਆਂ ਵਾਲੀ। ਲਓ ਭਾਈ ਆ ਗਿਆ GTV Khalsa polytechnic ਛਾਪਿਆਂ ਵਾਲੀ ਮਲੋਟ। ਗੇਟ ਬੰਦ ਪਿਆ ਹੈਗਾ।
ਕੀ ਚੀਜ਼ ਹੈ ਇਹ?
ਸਾਡਾ ਕਾਲਜ ਅਸੀਂ ਪੜ੍ਹਦੇ ਹੁੰਦੇ ਸੀ ਮਾਂ, ਛਾਪਿਆਂ ਵਾਲੀ ਉਹ ਹੈ ਇਹ।
ਇਹ ਕੌਣ ਹੈ?
ਉਹ ਕੀ ਹੋ ਗਿਆ? ਇਹ ਉਹ ਕਾਲਜ ਹੈ, ਅੰਦਰ ਜਾ ਕੇ ਦੇਖਣ ਵਾਲਾ ਵੈਸੇ ਤਾਂ ਫੇਰ ਖੋਲਣਾ ਹੈ।
ਦਿਖਾ ਦੇ ਕੰਮ ਸਾਨੂੰ, ਦਿਖਾ ਦੇ।
ਲਓ ਜੀ, ਕਾਲਜ ਦੇ ਵਿੱਚ, ਛਾਪਿਆਂ ਵਾਲੀ ਕਾਲਜ ਦੇ ਵਿੱਚ ਐਂਟਰੀ ਹੋ ਗਈ। ਦਿਖਾਉਣੇ ਹੈਗੇ ਤੁਹਾਨੂੰ। ਇਹ ਉਹੀ ਰਾਹ ਹੈ ਜਿੱਥੇ ਲੇਹਾ ਹੁੰਦਾ ਸੀਗਾ ਲੱਗਿਆ। ਆਹ ਸੜਕਾਂ ਬਣੀਆਂ ਪਈਆਂ, ਬੰਦ ਹੋਈ ਨੂੰ ਵੀ 5 ਸਾਲ ਹੋ ਗਏ। ਅੱਜ ਇੱਥੇ
Sharp right onto Polytechnic College Road, then turn right onto Southern Shehar to Malout Road.
ਸਬੱਬ ਬਣਿਆ ਤੇ ਇੱਧਰ ਅੱਜ ਆਉਣਾ ਹੋ ਗਿਆ। ਫਿਰ ਇੱਥੇ ਜਿਹੜਾ ਸਿਕਿਉਰਿਟੀ ਵਾਲਾ ਮੁੰਡਾ ਸੀ ਉਹਨੂੰ ਪੁੱਛਿਆ, ਉਹ ਕਹਿੰਦਾ ਜਾਇਓ ਜੀ, ਕਹਿੰਦਾ ਦੇਖ ਆਓ। ਤੇ ਆਹ ਦੇਖ ਲਓ ਕੀ ਹਾਲ ਨੇ, ਦੇਖੋ। ਕੁਛ ਤਾਂ ਅਸਲ 'ਚ ਨਾ ਇਹ AC ਵੀ ਲੱਗਿਆ ਪਿਆ ਹੋਵੇ। ਕੰਟੀਨ ਕਿਹੜੀ ਰਹਿ ਗਈ? ਅੱਛਾ ਇਹ ਉੱਧਰੋਂ।
ਕਿਹੜੇ ਕਮਰੇ 'ਚ ਪੜ੍ਹਦੇ ਹੋ ਤੁਸੀਂ?
ਇੱਕ ਮਿੰਟ ਮਾਤਾ ਬੋਲਣਾ ਮੈਨੂੰ ਮਾੜਾ ਜਾਏ ਆਉਣ ਦੇ। ਤੁਸੀਂ ਬੈਠੇ ਰਹੋ, ਕੀ ਕਰਾਉਣਾ। ਕੀ ਹਾਲ ਹੋਇਆ ਦੇਖੋ ਕਾਲਜ ਦਾ। ਊਂ ਤਾਂ ਆਹ ਦਰਖਤ ਸਮੇਂ ਦੀ ਗਵਾਹੀ ਭਰਦੇ ਹੈਗੇ। ਆਹ ਦੇਖੋ ਬਾਸਕਟਬਾਲ। ਹਾਂ ਆਹ ਆ ਗਿਆ ਇੱਧਰ ਐਂਟਰੀ ਗੇਟ। ਉਹ ਸਾਹਮਣੇ ਕੰਟੀਨ ਹੁੰਦੀ ਸੀਗੀ ਆਪਣੀ। ਆਹ ਐਂਟਰੀ ਗੇਟ ਸੀਗਾ। ਵਾਹ, ਅੰਦਰ ਲੋਕ ਲੱਗਿਆ ਹੋਇਆ। ਇੱਧਰ ਦੀ ਐਂ ਕਰ ਦਿੰਦਾ ਬਾਹਰ। ਆਹ ਦੇਖੋ ਸਾਹਮਣੇ ਆਹ ਇੱਧਰ ਆਪਣਾ ਦੂਜਾ ਤੀਜਾ ਜਿਹੜਾ ਹੈਗਾ TV technology ਦਾ ਰੂਮ ਹੁੰਦਾ ਸੀ, ਉਹ ਗਾਹਾਂ ਕੰਪਿਊਟਰ ਦਾ। ਇੱਧਰਲੇ ਪਾਸੇ ਜਿਹੜਾ ਹੁੰਦਾ ਸੀਗਾ ਇਲੈਕਟ੍ਰੋਨਿਕਸ ਐਂਡ ਕਮਿਊਨੀਕੇਸ਼ਨ ਦਾ, 1990 91 ਦੇ ਵਿੱਚ, 1990 'ਚ ਉਸ। ਆਹ ਹੁਣ ਜਿਹੜਾ ਹੈਗਾ ਕੰਪਿਊਟਰ ਇੰਜੀਨੀਅਰਿੰਗ ਡਿਪਾਰਟਮੈਂਟ। ਆਹ ਆ ਗਿਆ ਪ੍ਰਿੰਸੀਪਲ ਦਾ ਰੂਮ ਨਾਲ ਹੀ। ਆਹ ਜਿਹੜੀ ਨੀਲੀ ਕੁਰਸੀ ਪਈ ਹੈ ਨੀਲੇ ਰੰਗ ਦੀ, ਇਹ ਨੀਲੇ ਰੰਗ ਦੀ ਕੁਰਸੀ ਪਈ ਜਿਹੜੀ ਨਾ, ਇਹ ਜਿਹੜਾ ਹੈਗਾ ਸੀਗਾ ਇੱਥੋਂ ਆਪਣਾ TV technology ਦੀ ਜਿਹੜੀ ਆਪਣੀ ਕਲਾਸ ਹੁੰਦੀ ਸੀ ਇਹਦੇ ਨਾਲ ਦੇ ਰੂਮ 'ਚ।
ਹਾਂ ਹਾਂ।
ਆਹ ਦੇਖੋ, ਇਹ ਸਾਹਮਣੇ ਆਹ ਉਸ ਟਾਈਮ ਕੰਟੀਨ ਹੁੰਦੀ ਸੀਗੀ। ਇਹ ਤਾਂ ਡਬਲ ਸਟੋਰੀ ਬਣ ਗਈ ਹੁਣ ਇਦੋਂ ਇਹ ਸਿੰਗਲ ਹੀ ਹੁੰਦੀ ਸੀਗੀ। ਸਾਹਮਣੇ ਦਰਵਾਜ਼ਾ ਹੁੰਦਾ ਸੀ ਇਹਦੇ, ਔਰ ਹੁਣ ਇਹਦੀ ਸ਼ੇਪ ਬਦਲ ਚੁੱਕੀ ਹੈ। ਆਹ ਦੇਖੋ, ਇੱਥੋਂ ਕਿੰਨੇ ਜਿਹੜੇ ਸਟੂਡੈਂਟ ਸੀਗੇ, ਕਿੰਨੇ ਪੜ੍ਹੇ ਹੈ, ਕਿੰਨੇ ਅਲੱਗ-ਅਲੱਗ ਜਗ੍ਹਾ 'ਤੇ ਚਲੇ ਗਏ, ਜ਼ਿਆਦਾਤਰ ਬਾਹਰ ਹੀ ਬਾਹਰਲੇ ਦੇਸ਼ਾਂ 'ਚ ਸੈਟਲ ਹੋ ਚੁੱਕੇ ਨੇ। ਅਤੇ ਆਹ ਗੁਰਦੁਆਰਾ ਸਾਹਿਬ ਦੀ ਇਮਾਰਤ ਇਹ ਬਾਅਦ 'ਚ ਬਣੀ ਹੈਗੀ। ਆਹ ਦੂਸਰਾ ਗੇਟ ਹੁੰਦਾ ਸੀਗਾ, ਆਹ ਦੂਜਾ ਗੇਟ ਹੁੰਦਾ ਸੀ ਇੱਧਰ। ਆਹ ਵਰਕਸ਼ਾਪਾਂ ਆ ਗਈਆਂ। ਅਤੇ ਆਹ ਕੀ ਹੈ, ਇਹ ਵੀ ਦੇਖੀਏ। ਹਾਂ, ਆਹ ਰੂਮ ਹੈਗੀ, ਹਲੇ ਵੀ ਉਵੇਂ ਸਮਾਨ ਪਿਆ ਹੈਗਾ, ਸਾਰਾ ਸਮਾਨ ਉਵੇਂ ਪਿਆ ਹਲੇ। ਦੇਖੋ, ਆਹ ਦੇਖੋ ਸਾਰਾ ਜਿੱਥੇ ਵਰਕਸ਼ਾਪ ਹੁੰਦੀ ਸੀਗੀ, ਸਭ ਬੰਦ ਹੋ ਚੁੱਕਿਆ ਹੈਗਾ। ਆਹ ਆ ਗਿਆ ਦੂਜਾ ਗੇਟ। ਆਹ ਦੇਖੋ ਕਿਵੇਂ ਕੀ ਹਾਲ ਹੋਇਆ ਹੈਗਾ, ਕਿਵੇਂ ਸਮਾਂ ਗਵਾਹੀ ਭਰਦਾ ਇਸ ਚੀਜ਼ ਦੀ ਵੀ। ਦੇਖੋ, ਜਿੱਥੇ ਇੰਨੀਆਂ ਰੌਣਕਾਂ ਹੁੰਦੀਆਂ ਸੀਗੀਆਂ ਅਤੇ ਉੱਥੇ ਹੁਣ ਇਹ ਹਾਲ ਹੋ ਚੁੱਕੇ ਨੇ। ਵੈਸੇ ਇਹ ਕਾਲਜ ਨੇ ਦਿੱਤਾ ਬਹੁਤ ਕੁਛ ਹੈ, ਇੰਨੇ ਯਾਰ ਦੋਸਤ ਦਿੱਤੇ ਹੈਗੇ ਜਿਹੜੇ ਕਿ ਹਾਲੇ ਤੱਕ ਵੀ ਨਾਲ ਵਿਚਰਦੇ ਨੇ, ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਨੇ। ਆਹ ਪੁਰਾਣੀ ਡਿਸ਼ ਪਈ ਆ ਉਦੋਂ ਦੀ।
ਮੈਂ ਅੱਜ ਕਾਫੀ ਟਾਈਮ ਬਾਅਦ ਆਇਆ, ਮੈਂ ਮਤਲਬ 92 ਤੋਂ ਬਾਅਦ ਮੈਂ ਅੱਜ ਆਇਆ ਗਾ ਇੱਥੇ ਕਾਲਜ। ਕਿੰਨੇ ਸਾਲ ਹੋ ਗਏ। ਦੇਖੋ, ਆਹ ਸੀਗਾ ਬੋਰਡ ਲੱਗਿਆ ਹੋਇਆ। ਆਹ ਪ੍ਰਿੰਸੀਪਲ ਦਾ ਰੂਮ ਹੈ, ਦੇਖੋ ਆਹ ਕਿਵੇਂ ਕਿਵੇਂ ਤਣੇ ਮਾਰੇ ਹੋਏ ਹੈਗੇ ਬੂਟਿਆਂ ਨੇ। ਦੇਖੋ ਕੀ ਹਾਲ ਆ, ਦੇਖੋ ਕੀ ਹਾਲ ਹੋਇਆ ਹੋਇਆ।
ਕੋਈ ਮੋੜ ਲਿਆ ਨੀ ਮੇਰੇ ਨਾਲ ਗਿਆ ਅੱਜ ਲੜ ਕੇ।
ਚਲੋ ਠੀਕ ਹੈ ਜੀ, ਮਨ ਜਾ ਥੋੜ੍ਹਾ ਜਿਹਾ ਇੰਝ ਹੁੰਦਾ ਹੈਗਾ। ਚਲੋ ਇਹ ਵੀ ਟਾਈਮ ਦੀਆਂ ਗੱਲਾਂ ਸਾਰੀਆਂ, ਟਾਈਮ ਦੇ ਨਾਲ ਕਿਵੇਂ ਕੀ ਤੋਂ ਕੀ ਹੋ ਜਾਂਦਾ, ਕਿੰਨੀਆਂ ਰੌਣਕਾਂ ਸੀ ਇੱਥੇ ਅਤੇ ਦੇਖੋ ਕੀ ਹਾਲ ਹੋ ਚੁੱਕਿਆ ਨਾ। ਠੀਕ ਹੈ ਜੀ, ਓਕੇ। ਉੱਧਰ ਵੀ ਦੇਖੋ ਤੁਸੀਂ, ਉਹ ਦੇਖੋ ਸਾਹਮਣੇ ਕਿਵੇਂ ਉਹ ਜਿਹੜੇ ਆ ਦਰਖਤਾਂ ਦੇ ਜਿਹੜਾ ਜੜ੍ਹਾਂ ਹੈਗੀਆਂ ਨਾ, ਦੇਖੋ ਕਿਵੇਂ ਸਾਰੇ ਰੂਮ ਦੇ ਵਿੱਚ ਹੀ ਪਿੱਛੋਂ ਜਿਹੜੀਆਂ ਬਾਰੀਆਂ ਹੈਗੀਆਂ, ਆਹ ਦੇਖੋ, ਆਹ ਦੇਖੋ ਕੀ ਹਾਲ ਹੈ, ਜੜ੍ਹਾਂ ਨੇ ਕੀ ਹਾਲ ਕੀਤਾ ਨਾ ਸਾਰੀ। ਹਲੇ ਹੋਰ ਆਉਣ ਵਾਲੇ ਟਾਈਮ ਨੂੰ ਕੀ ਹੋਣਾ ਹੈਗਾ ਹਸ਼ਰ ਇਹਦਾ, ਤੁਸੀਂ ਦੇਖੋ ਲਓ। ਹੈਂ, ਆਹ ਦੇਖੋ ਕੀ ਹਾਲ ਹੋ ਜਾਣਾ। ਆਹ ਦੇਖੋ, ਆਹ ਸਾਰੇ ਰੂਮ, ਇੱਥੇ ਕਿੰਨੀਆਂ ਰੌਣਕਾਂ ਆਉਂਦੀਆਂ ਸੀਗੀਆਂ, ਥੋੜ੍ਹੀ ਜਿਹੀ ਕੋਈ ਮਿੱਟੀ ਵੀ ਨਹੀਂ ਅੰਦਰ ਜਾਣ ਦਿੰਦਾ ਸੀ ਅਤੇ ਆਹ ਦੇਖੋ ਕੀ ਹਾਲ ਹੈ। ਹੈਂ, ਆਹ ਦੇਖੋ ਇਹ ਅੰਦਰੋਂ ਆਹ ਕਿਹੜੀ ਅਲਮਾਰੀ ਹੈਗੀ। ਆਹ ਦੇਖੋ, ਆਹ ਕਲਾਸਾਂ, ਆਹ ਕਲਾਸ ਦੇਖੋ ਤੁਸੀਂ ਹੁਣ ਨਾ ਕੀ ਹਾਲ ਹੋਇਆ ਪਿਆ। ਚਲੋ ਠੀਕ ਹੈ ਜੀ, ਓਕੇ। ਇਸ ਕਰਕੇ ਮੈਂ ਇਹੀ ਕਹਿਣਾ ਕਿ ਦੇਖੋ ਸਮੇਂ ਦੇ ਨਾਲ ਕਿੰਨਾ ਕੁਛ ਹੋ ਜਾਂਦਾ ਹੈਗਾ ਵੀ ਆਪਾਂ ਇੱਕ ਦੂਜੇ ਦੇ ਨਾਲ ਕਈ ਵਾਰੀ ਗੁੱਸੇ ਗਿਲੇ ਕਰਨ ਲੱਗ ਜਾਂਦੇ ਥੋੜ੍ਹੀਆਂ ਥੋੜ੍ਹੀਆਂ ਗੱਲਾਂ ਤੋਂ, ਵੀ ਟਾਈਮ ਪਾ ਕੇ ਤੁਸੀਂ ਮਤਲਬ ਕਿ ਆਹ ਦੇਖੋ ਇਹਨਾਂ ਦਾ ਕੀ ਹਾਲ ਹੈ, ਕਿਉਂਕਿ ਇਹ ਤਾਂ ਚਲੋ ਫਿਰ ਵੀ ਬਿਲਡਿੰਗ ਹੈ, ਇਹ ਵੀ ਦੇਖੋ ਕੀ ਹਾਲ ਹੋ ਚੁੱਕਿਆ ਇਹਦਾ। ਇਸ ਕਰਕੇ ਮਤਲਬ ਸਾਰਿਆਂ ਨਾਲ ਪਿਆਰ ਨਾਲ ਹੀ ਰਹੋ। ਇਹ ਦੇਖ ਕੇ ਮਨ ਜਾ ਹੋਰ ਹੀ ਹੁੰਦਾ ਯਾਰ।
ਚਲੋ ਠੀਕ ਹੈ ਜੀ, ਓਕੇ ਜੀ, ਸਤਿ ਸ਼੍ਰੀ ਅਕਾਲ।